ਨਾਰ ਹੈ ਮਨ ਨਾਰ ਹੈ ਮਨ ਨਾਰ ਹੈ ਕੈਸੇ ਮਿਲੋ ਪ੍ਰਿਆਵੇ ਇੱਕ ਕੜੀ ਦਿਨ ਸੁ ਕੋ ਕੋ ਬਹੁਤ ਦੁਖਾਰ ਹੈ ਇੱਕ ਕੜੀ

प्रथम भगवते सुमरकाय गुरुनाथ लाइन तैयार तिरंगल गुरताम दास राम दास हैं हुई सहाय अर्जन हर गोविंद नाम सहराम श्री हर राय श्री हर कृष्ण है जिस रिथे सब उपजाए एक बहादुर सुमरा घर नाव निर्यावता सब खाई हुए सहाय ਦਸਵੇਂ ਪਾਤਸ਼ਾਹ ਸ੍ਰੀ ਗੁਰੂ ਪੰਥ ਸਿੰਘ ਸਾਹਿਬ ਜੀ ਸਾਥਾਈ ਕੋਏ ਸਹਾਈ ਦਸਾਂ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੈ ਦੇ ਰਾਂ ਦਾ ਧਿਆਨ ਕਰਕੇ ਬੁੱਲ ਜੀ ਗੁਰੂ ਪੰਜਾਂ ਪਿਆਰਿਆਂ ਚ ਹਸ ਸਹਜਾ ਦੇ ਆਚਾਰੀਆਂ ਮੁਕਤੀਆਂ ਹੱਠੀਆਂ ਜਪੀਆਂ ਤਪੀਆਂ ਜਿਨਾ ਨਾਮ ਜਪਿਆ ਵੰਡ ਛਕਿਆ ਦੀ ਚਲਾਈ ਤੇ ਰਵਿ ਤੇ ਕੀ ਅੰਡਟੀ ਤੈ ਤੇ ਨਾ ਪਿਆਰਿਆਂ ਸੱਚਿਆਰਿਆਂ ਦੀ ਕਮਾਈ ਦਾ ਧਿਆਨ ਤਰ ਕੀ ਖਾਲਸਾ ਜੀ ਬੋਲ ਜੀ ਵਾਹਿਗੁਰੂ ਜਿਨਾ ਸਿੰਘਾਂ ਸੰਗਰੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲਹਾਈਆਂ ਚਰਖੀਆਂ ਤੇ ਚੜ੍ਹਿਆਰਿਆਂ ਨਾਲ ਚਿਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇ ਸਾ ਸਵਾਸਾ ਨਾਮ ਨੇ ਬਣਿ ਤਨਾ ਸੁਸ਼ੀ ਦਾਦੀ ਪਵਿੱਤਰ ਕੁਮਾਈ ਦਾ ਇਤਿਹਾਸਰ ਕੇ ਖਾਲਸਾ ਜੀ ਬੋਲ ਜੀ ਵਾਹਿਗੁਰੂ ਕੰਜਾ ਤੱਕਤਾ ਸ਼ੁਰੂਆਤ ਗੁਰਦੁਆਰਿਆਂ ਦਾ ਇਤਿਹਾਸਰ ਕੇ ਬੋਲ ਜੀ ਵਾਹਿਗੁਰੂ ਖਾਲਸਾ ਜੀ ਕੀ ਅਰਦਾਸ ਹੈ ਵੇ ਸਰਬਤ ਕਾਲ ਸਾਹਿਬ ਨੂੰ ਵਾਹਿਗੁਰੂ ਵਾਹਿਗੁਰੂ ਚੇਤਿਆ ਚੇਤਿਆ ਤੇ ਸੰਕਾ ਸਭ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਪਹ ਪਹ ਰਸ਼ਿਆ ਰਿਆ ਦੇਂ ਤੇ ਗੁਪਤ ਹੈ ਵੈਰਦ ਕੀ ਬੈਕ ਫਾਂਕ ਕੀ ਜੇਤ ਸ਼੍ਰੀ ਸਾਹਿਬ ਦੀ ਸਹਾਇਤਾ ਸਾਜੀ ਕੇ ਬੋਲਵਾ ਲੈ ਫਰੋ ਜੀ ਸਿਖਾਂ ਸਿੱਖੀ দান ਕੀ ਇਸ ਦਾਨ ਰਹਿਤਾਨ ਦੇਕ ਦਾਨ ਸਹਿ ਦਾਨ ਪ੍ਰਸਾਦ ਦਾਨ ਸਰਦਾਨ ਨਾਮ ਦਾਨ ਸ਼੍ਰੀ ਅਮਰਤ ਸਰ ਸਾਹਿਬ ਜੀ ਦੇ ਦਰਸ਼ਨ ਇਸਨਾਨ ਜਾਉ ਕੀ ਨਾ ਚੰਡੇ ਭੰਗੇ ਜੁਗ ਜਗਿਆ ਤਾਲੂ ਧਰਮ ਦਾ ਜੈਕਾਰ ਬੋਲ ਜੀ ਸੁਖੰਗ ਮੰਨਿ ਮਾਤੁ ਜੀ ਮਤਿ ਮਤ ਪਤ ਦੇ ਰਾਖੀ ਆਪ ਵਾਹੀ ਗੁਰੂ ਜੀ ਹੀ ਅੰਮਲ ਸੁਖ ਆਪਣੇ ਪੰਥ ਦੇ ਸਦਾ ਸਹਾਰਿੰਦਾਤਾ ਦਿਓ ਸ਼੍ਰੀ ਨਨਕਾਨਾ ਸਾਹਿਬ ਤੇ ਹੋ ਗੁਰਦੁਆਰਿਆਂ ਗੁਰਧਾਮਾਂ ਦੇ ਜਿੰਨਾ ਤੋਂ ਪੰਥ ਨਾਂ ਰਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦਿਦਾ ਤੇ ਸੇਵਾ ਸੰਭਾਲਦਾ ਦਾਦਾ ਖਾਲਸਾ ਜਿਉ ਬਖਸ਼ੂ ਏ ਨਿਵਾਣ ਅੰਦੇ ਮਾ ਨੇਤਾਨ ਅੰਦੇ ਤਾਨ ਨੇਓਟਿਆਂ ਦੀਓ ਰਤਿ ਪਾਵਨ ਕਿਰਪਾ ਨਿਧਾਨ 10 ਵਸ਼ਾ ਜਗ ਜਗਿਆ ਕਾਲ ਸਤਿਗੁਰੂ ਸ਼ੇਰੇ ਗੁਰੂ ਗ੍ਰੰਥ ਸਾਹਿਬ ਜੀੋ ਮਹਾਰਾ ਆਪ ਜੀ ਆਂ ਦੇ ਪਵਿੱਤਰ ਚਰਨ ਕਮਲਾਂ ਵਿਖੇ ਸਭ ਸੰਗਤ ਵੱਲਾ ਅਰਦਾਸ ਬੇਨਤੀ ਜੋੜੀ ਹਰੇ ਚਾਰ ਤਹਰ ਰਹਿ ਆਪ ਜੀਆਂ ਦੇ ਭਾਣੇ ਅੰਦਰ ਬਤੀਤ ਹੋਈ ਹੈ ਕੋਟਾਂ ਨੂੰ ਸ਼ੁਕਰ ਹੈ ਵੀ ਚਾਰ ਪਹਿਰ ਜੁ ਦਿਨ ਆਇਆ ਆਪ ਜੀਆਂ ਦੇ ਭਾਣੇ ਅੰਦਰ ਸੇਵਾ ਸਿਮਰਨ ਵਿੱਚ ਬਤੀਤ ਕਰਵਾ ਲੈ ਨਾਨਕ ਜੀ ਇਸ ਸਮੇਂ ਤਨ ਤਨ ਅਮਰਸ਼ੀਤ ਬਾਬਾ ਦੀਪ ਸਿੰਘ ਸਾਹਿਬ ਜੀ ਤਨਾ ਦੀ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦਗੰਗ ਸਾਹਿਬ ਦੇ ਵਿਖੇ ਪਾਵਨ ਪਵਿੱਤਰ ਦਰਵਾਰੰਦਰਾ ਪਿਆਰ ਦੇ ਸੋਹਣੇ ਸਿੰਘਾਸਨ ਤਿਆਰ ਹਨ ਜੀ ਸਭੋ ਸੰਗਤਾਂ ਨੂੰ ਪ੍ਰਕਾਸ਼ਮਾਨ ਰੂਪ ਹੋ ਕਰਕੇ ਖੁਮੇ ਦੇ ਰਾਗ ਬਖਸ਼ਿਸ਼ ਕਰਦੇ ਆ ਗੁਰਬਾਣੀ ਦੇ ਪਾਵਨ ਪਵਿੱਤਰ ਮੁਖਵਾਕ ਬਖਸ਼ਿਸ਼ ਕਰਦੇ ਆ ਨਿਹਾਲ ਨਿਹਾਲ ਕਰੋ ਜੀ

ਰਾਸਤੇ ਵਿਚੰਗ ਸੰਗ ਸਹਾਈ ਘੋੜਾ ਜੀ ਸਰਵਤ ਦੇ ਕਾਰ ਗ੍ਰਾਸ ਕਰ ਮੈਂ ਸੇ ਪਿਆਰੇ ਮੇ ਜਿੰਨਾ ਮਿਲਿਆ ਸਿਰਾਂ ਨਾਮ ਚੇਤਿ ਆਵੇਂ ਨਾਨਕ ਨਾ ਛੜ ਦੂ ਦੜਾ ਪੈਰ ਪਾਣ ਸਰਬਤ ਦਾ Diki am